ਸਰੀਰ ਨਹੀਂ ਗੁਰੂ ਪੀਰ ਕਿਹਾ ਬਾਪੂ ਨੇ। ਦੇਖੋ, ਨਾਲੇ ਤੇ ਆਪਣੀ ਰਸਨਾ ਤੋਂ ਬਾਣੀ ਉਚਾਰਦੇ ਆ ਤੇ ਆਪਣੇ ਆਪ ਨੂੰ ਗੁਰਮੁਖੋ ਕਹਿੰਦੇ ਆ ਵੀ ਨਹੀਂ, ਸਰੀਰ ਨਾਲ ਨਹੀਂ ਤੁਸੀਂ ਜੁੜਨਾ ਹੈ। ਤੇ ਫਿਰ ਸਾਡੀ ਹੀ ਮੂਰਖਤਾ ਜਿਹੜੇ ਅਸੀਂ ਗੁਰੂ ਕੇ ਬਚਨਾਂ ਨੂੰ ਨਹੀਂ ਕਮਾ ਰਹੇ। ਮੂਰਤੀਆਂ ਨੂੰ ਪੂਜਣਾ ਤੇ ਬਾਪੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਗਨਨਾਥਪੁਰੀ ਪਹੁੰਚਦੇ ਆ। ਇਤਿਹਾਸ ਆ ਤੁਹਾਡੇ ਸਾਹਮਣੇ ਆ, ਮੈਂ ਆਪਣੇ ਕੋਲੋਂ ਤਾਂ ਨਹੀਂ ਨਾ ਬਣਾਉਣ ਲੱਗਾ। ਤੇ ਕੀ ਕਹਿੰਦੇ ਆ ਬਾਪੂ ਜਾ ਕੇ? ਜਗਨਨਾਥਪੁਰੀ ਦੇ ਹੈੱਡ ਪੁਜਾਰੀ ਨੂੰ ਮਿਲਦੇ ਆ ਤੇ ਬੜਾ ਖੁਸ਼ ਹੁੰਦਾ, ਨਾਨਕ ਆਏ, ਵਾਹ ਜੀ ਵਾਹ। ਤੇ ਜਿਸ ਸਮੇਂ ਧਰਮ ਦੀ ਵਾਰਤਾਲਾਪ ਹੁੰਦੀ ਆ ਤੇ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਪੰਡਤ ਜੀ, ਅਸਥਾਨ ਦਾ ਨਾਮ ਜਗਨਨਾਥਪੁਰੀ ਆ ਤੇ ਇਉਂ ਕਰੋ, ਇੱਥੇ ਜਗਨਨਾਥ ਭਾਵ ਪ੍ਰਮਾਤਮਾ ਵਸਦੇ ਆ ਤੇ ਮੈਨੂੰ ਦਰਸ਼ਨ ਕਰਾ ਸਕਦੇ ਹੋ? ਪੰਡਤ ਬੜਾ ਖੁਸ਼ ਹੋਇਆ ਵੀ ਜੋ ਨਾਨਕ ਇਹਨਾਂ ਸਾਰੇ ਕਰਮਾਂ ਨੂੰ ਖੰਡਨ ਕਰਦਾ ਰਿਹਾ, ਅੱਜ ਖੁਦ ਕਹਿੰਦਾ ਵਾ ਮੈਨੂੰ ਜਗਨਨਾਥ ਦੇ ਦਰਸ਼ਨ ਕਰਾਓ। ਨਾਨਕ ਜੀ ਠਹਿਰੋ, ਬਸ ਥੋੜਾ ਸਮਾਂ ਰਹਿ ਗਿਆ, ਨਾਲੇ ਆਰਤੀ ਹੋਊ ਤੇ ਨਾਲੇ ਤੁਹਾਨੂੰ ਫਿਰ ਜਗਨਨਾਥ ਦੇ ਦਰਸ਼ਨ ਕਰਾਉਂਦੇ ਆ। ਤੇ ਬਾਪੂ ਕਹਿੰਦਾ ਵੀ ਠੀਕ ਆ, ਸਤਵਚਨ। ਸਮਾਂ ਹੋਇਆ, ਆਰਤੀ ਆਰੰਭ ਹੋਈ, 10 ਮਿੰਟ 20 ਮਿੰਟ ਲੱਗੇ, ਸਮਾਪਤੀ ਹੋਈ ਤੇ ਇਸ਼ਾਰਾ ਕਰਕੇ ਕਹਿੰਦਾ ਇਹ ਜਗਨਨਾਥ ਆ। ਤੇ ਸਭ ਆਰਤੀ ਕਰਕੇ ਚਲੇ ਗਏ, ਜਗਨਨਾਥ ਜੀ ਇਕੱਲੇ ਰਹਿ ਗਏ। ਫਿਰ ਬਾਪੂ ਨੇ ਆਵਾਜ਼ ਮਾਰ ਲਈ, ਪੰਡਤ ਜੀ ਆਜੋ, ਇਹ ਜਗਨਨਾਥ ਆ? ਹਾਂ ਨਾਨਕ ਜੀ, ਇਹ ਜਗਨਨਾਥ ਆ। ਇਹ ਤੇ ਬੜੇ ਛੋਟੇ ਆ, ਜਗਤ ਬੜਾ ਵੱਡਾ। ਨਹੀਂ ਨਾਨਕ ਜੀ, ਇਹ ਇਦਾਂ ਹੀ ਆ। ਤੇ ਬਾਪੂ ਕਹਿੰਦੇ ਹੁਣ ਫਿਰ ਚੌਰ ਕਰਨ ਵਾਲੇ, ਧੂਫਾਂ ਦਿਖਾਉਣ ਵਾਲੇ ਕਿੱਧਰ ਨੂੰ ਗਏ? ਉਹ ਨਾਨਕ ਜੀ ਸਭ ਆਪੋ ਆਪਣੇ ਕੰਮਾਂ ਕਾਰਾਂ ਤੇ ਗਏ ਹੁਣ। ਨਹੀਂ ਪੰਡਤ ਜੀ, ਇਹ ਜਗਨਨਾਥ ਨਹੀਂ ਹੈ, ਆਓ ਮੈਂ ਤੁਹਾਨੂੰ ਦੱਸਦਾ ਉਸ ਜਗਨਨਾਥ ਦੇ ਚਰਨਾਂ 'ਚ ਕਿਵੇਂ ਜੁੜਨਾ। ਆਰਤੀ ਉਹਦੀ ਸਦੀਵ ਹੋ ਰਹੀ ਆ, ਆਪਾਂ ਉਹ 'ਚ ਸ਼ਾਮਲ ਹੋਣਾ ਕੱਲਾ। ਆਰਤੀ ਉਹਦੀ ਅੱਠੇ ਪਹਿਰ ਹੁੰਦੀ ਆ।